ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Dhiman CSC Cafe channel ਦੇ ਵਿੱਚ। ਸਾਡੇ ਇਸ ਚੈਨਲ ਰਾਹੀਂ ਬਈ ਅਸੀਂ ਤੁਹਾਨੂੰ ਪੰਜਾਬ ਅਤੇ ਸੈਂਟਰ ਗੌਰਮੈਂਟ ਦੀਆਂ ਵੱਖ-ਵੱਖ ਪੋਸਟਾਂ ਦੀ ਜਾਣਕਾਰੀ ਦਿੰਦੇ ਹਾਂ। ਸੋ ਜੇਕਰ ਤੁਸੀਂ ਸਾਡਾ ਜਿਹੜਾ ਚੈਨਲ ਹੈ ਇਹ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਤਾਂ ਜੋ ਪੰਜਾਬ ਅਤੇ ਸੈਂਟਰ ਗੌਰਮੈਂਟ ਦੀਆਂ ਆਉਣ ਵਾਲੀਆਂ ਹਰ ਪ੍ਰਕਾਰ ਦੀਆਂ ਸਰਕਾਰੀ ਨੌਕਰੀਆਂ ਦੀ ਜਾਣਕਾਰੀ ਜਿਹੜੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅੱਜ ਬਈ ਆਪਾਂ ਪੰਜਾਬ ਅਧੀਨ ਸੇਵਾਵਾਂ ਚੋਣ ਬੋਰਡ ਦੀ, ਯਾਨੀ ਕਿ PSSSB board ਰਾਹੀਂ 10ਵੀਂ ਪਾਸ ਤੇ ITI ਪਾਸ ਵਿਦਿਆਰਥੀਆਂ ਵਾਸਤੇ ਜਿਹੜੀ ਇੱਕ ਪੋਸਟ ਲੈ ਕੇ ਆਏ ਹਾਂ, ਜਿਹੜਾ ਬਈ ਇਸ਼ਤਿਹਾਰ ਨੰਬਰ ਹੈ ਬਈ 13/2025। ਇਸ ਦੇ ਵਿੱਚ ਬਈ ਟੋਟਲ 159 ਗਰੁੱਪ ਸੀ ਦੀਆਂ ਅਸਾਮੀਆਂ ਨੇ, ਜਿਸ ਦੇ ਵਿੱਚ ਬਈ hostel superintendent cum PTI, store keeper, librarian ਅਤੇ Jr Technician ਵਰਗੀਆਂ ਕਾਫੀ ਸਾਰੀਆਂ ਪੋਸਟਾਂ ਨੇ, ਜਿਸ ਦੇ ਲਈ ਬਈ ਤੁਸੀਂ 10ਵੀਂ ਅਤੇ ITI ਪਾਸ ਕੀਤੀ ਹੋਣੀ ਚਾਹੀਦੀ ਹੈ ਤੇ ਜਾਂ ਕੋਈ ਵੀ ਤੁਸੀਂ ਡਿਗਰੀ ਜਾਂ ਡਿਪਲੋਮਾ ਕੀਤਾ ਤਾਂ ਤੁਸੀਂ ਆਪਣੀ librarian ਦੀ ਜਿਹੜੀ ਪੋਸਟ ਆ ਉਹ ਭਰ ਸਕਦੇ ਹੋ, ਹਨਾ। ਸੋ ਇਹਨਾਂ ਪੋਸਟਾਂ ਬਾਰੇ ਅੱਗੇ ਜਾਣਕਾਰੀ ਆਪਾਂ ਤੁਹਾਨੂੰ ਦਿੰਦੇ ਹਾਂ। ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਬਈ, ਮਹੱਤਵਪੂਰਨ ਪਹਿਲਾਂ ਤਰੀਕਾਂ ਦੇ ਉੱਤੇ ਜਾਣਕਾਰੀ ਦੇ ਦਿੰਦੇ ਹਾਂ। ਜਿਹੜੀ ਬਈ ਸ਼ੁਰੂਆਤੀ ਮਿਤੀ ਹੈਗੀ, 5/12/2025 ਤੋਂ ਇਹ ਪੋਸਟਾਂ ਨੇ ਜਿਹੜੀਆਂ ਉਹ ਭਰਨੀਆਂ ਸਟਾਰਟ ਹੋ ਚੁੱਕੀਆਂ ਨੇ ਤੇ ਆਖਰੀ ਮਿਤੀ ਹੈ ਬਈ ਜਿਹੜੀ ਇਹਨਾਂ ਦੀ 27/12/2025 ਸ਼ਾਮ 5 ਵਜੇ ਤੱਕ ਹੈ। ਫੀਸ ਭਰਨ ਦੀ ਬਈ ਇਹਨਾਂ ਦੀ ਆਖਰੀ ਮਿਤੀ ਹੈ ਜਿਹੜੀ ਉਹ 30/12/2025 ਹੈਗੀ। ਜੇਕਰ ਆਪਾਂ ਫੀਸ ਦੀ ਗੱਲ ਕਰੀਏ ਬਈ, ਤਾਂ ਜਨਰਲ ਅਤੇ ਖੇਡਾਂ ਨਾਲ ਸੰਬੰਧਿਤ, ਮਤਲਬ ਜਿਵੇਂ ਖਿਡਾਰੀ ਹੁੰਦੇ ਨੇ ਜਿਹੜੇ ਆਪਣੇ ਸਪੋਰਟਸ ਕੈਟਾਗਰੀ ਵਾਲੇ ਬੰਦੇ ਨੇ, ਉਹਨਾਂ ਦੀ ਫੀਸ ਹੈ ਬਈ ਜਿਹੜੀ 1000 ਰੁਪਏ ਹੈਗੀ ਤੇ EWS ਤੇ ਆਪਣੇ SC ਤੇ BC category ਨਾਲ ਸੰਬੰਧਿਤ ਵਿਦਿਆਰਥੀਆਂ ਦੀ ਫੀਸ ਬਈ 250 ਰੁਪਏ ਰਹਿਣ ਵਾਲੀ ਹੈ। ਸਾਬਕਾ ਸੈਨਿਕ ਹੋ ਗਏ ਜਿਹੜੇ ਆਪਣੇ ਫੌਜੀ ਵੀਰ ਹੁੰਦੇ ਨੇ ਹਨਾ, ਉਹਨਾਂ ਦੀ ਫੀਸ ਬਈ 200 ਰੁਪਏ ਇਸ ਦੇ ਵਿੱਚ ਰਹਿਣ ਵਾਲੀ ਹੈ, ਠੀਕ ਹੈ। ਇਹ ਫੀਸ ਬਈ ਸਿਰਫ ਆਨਲਾਈਨ ਮੋਡ ਰਾਹੀਂ ਭਰੀ ਜਾਊਗੀ, ਕੋਈ ਬੈਂਕ ਵਿੱਚ ਡਰਾਫਟ ਵਗੈਰਾ ਇਸ ਦਾ ਨਹੀਂ ਲੱਗਦਾ ਹੁੰਦਾ, ਠੀਕ ਹੈ। ਉਮਰ ਦੀ ਜੇਕਰ ਆਪਾਂ ਗੱਲ ਕਰੀਏ ਬਈ, ਉਮਰ 18 ਤੋਂ 37 ਸਾਲ ਤੱਕ ਇਸ ਪੋਸਟ ਲਈ ਰਹਿਣ ਵਾਲੀ ਹੈ, ਜੋ ਕਿ ਜਨਰਲ ਵਰਗ ਦੇ ਲਈ ਹੈਗੀ, ਤੇ SC ਤੇ BC ਨੂੰ ਬਈ ਜਿਹੜੀ 5 ਸਾਲ ਦੀ ਛੋਟ ਹੈ ਮਿਲਦੀ ਹੁੰਦੀ ਹੈਗੀ, ਉਹ ਇਸ ਪੋਸਟ ਦੇ ਵਿੱਚ ਮਿਲੂਗੀ, ਠੀਕ ਹੈ। ਇਹ ਉਮਰ ਹੈ ਬਈ ਜਿਹੜੀ 1/1/2025 ਦੇ ਅਨੁਸਾਰ ਹੋਣੀ ਚਾਹੀਦੀ ਹੈ, ਵੀ 1/1/2025 ਨੂੰ ਤੁਸੀਂ 18 ਸਾਲ ਦੇ ਹੋਣੇ ਚਾਹੀਦੇ ਹੋ ਤੇ ਵੱਧੋ ਵੱਧ ਉਮਰ 37 ਸਾਲ ਹੈ, ਠੀਕ ਹੈ। SC BC ਲਈ ਬਈ ਇਹ ਉਮਰ ਹੈ ਜਿਹੜੀ ਉਹ 42 ਸਾਲ ਹੋ ਜੂਗੀ।
ਚੋਣ ਪ੍ਰਕਿਰਿਆ ਕੀ ਹੋਊਗੀ ਬਈ? ਇਸ ਦਾ ਇੱਕ ਲਿਖਤੀ ਪੇਪਰ ਹੋਊਗਾ, ਉਸ ਤੋਂ ਬਾਅਦ ਸਿੱਧੇ ਤੁਹਾਡੇ ਦਸਤਾਵੇਜ਼ ਨੇ ਜਿਹੜੇ ਉਹ ਚੈੱਕ ਹੋਣਗੇ ਤੇ ਤੁਹਾਡਾ ਬਾਈ ਮੈਡੀਕਲ ਹੋਊਗਾ, ਠੀਕ ਹੈ, ਡਾਕਟਰੀ ਜਾਂਚ। ਸੋ ਇੰਨੀ ਕੁ ਪ੍ਰਕਿਰਿਆ ਦੇ ਨਾਲ ਤੁਸੀਂ ਇਸ ਪੋਸਟ ਦੇ ਯੋਗ ਹੋ ਜਾਓਗੇ। ਹੁਣ ਆਪਾਂ ਬਾਈ ਇੱਕ ਵਾਰ ਪੋਸਟਾਂ ਦੇ ਉੱਤੇ ਨਿਗਾਹ ਮਾਰ ਲੈਂਦੇ ਹਾਂ ਤੇ ਇਸ ਦੀ ਜਿਹੜੀ ਕੀ ਕੀ ਤਨਖਾਹ ਰਹਿਣ ਵਾਲੀ ਹੈ, ਉਹਦੇ ਉੱਤੇ ਨਿਗਾਹ ਮਾਰ ਲੈਂਦੇ ਹਾਂ ਵੀ ਕੀ ਕੀ ਪੇ ਸਕੇਲ ਹੈ ਜਿਹੜਾ ਉਹ ਰਹੂਗਾ, ਠੀਕ ਹੈ। ਸਟੋਰ ਕੀਪਰ ਹੈ ਬਈ ਜਿਹੜੀ, ਉਹਦੀ 19,900 ਤੋਂ ਤਨਖਾਹ ਸਟਾਰਟ ਹੋਣੀ ਹੈ। librarian ਦੀ 29,200 ਰੁਪਏ ਤੋਂ ਸਟਾਰਟ ਹੋਣੀ ਹੈ। Jr Technician ਸਿਵਲ ਦੇ ਵਿੱਚ ਬਈ 19,900 ਵਾਲਾ ਸਕੇਲ ਲੱਗੂ। Jr Technician ਇਲੈਕਟ੍ਰੀਕਲ ਦੇ ਵਿੱਚ ਵੀ ਬਈ 19,900 ਵਾਲਾ ਸਕੇਲ ਲੱਗੂਗਾ। ਹੋਸਟਲ ਸੁਪਰਡੈਂਟ ਕਮ PTI, ਇਹਦੇ ਤੇ ਬਈ 29,200 ਦਾ ਸਕੇਲ ਲੱਗੂਗਾ। ਤੇ ਇੱਕ ਬਈ ਆਟੋਕਲੇਵ ਆਪਰੇਟਰ, ਮਸ਼ੀਨ ਆਪਰੇਟਰ ਆ ਜਿਹੜਾ, ਉਹਦੇ ਤੇ ਬਈ 25,500 ਰੁਪਏ ਦਾ ਸਕੇਲ ਆ ਜਿਹੜਾ ਉਹ ਲੱਗੂਗਾ, ਠੀਕ ਹੈ। ਸੋ ਅੱਗੇ ਜਿਹੜਾ ਆਪਾਂ ਪੋਸਟਾਂ ਦੀ ਯੋਗਤਾ ਕੀ ਕੀ ਹੈਗੀ, ਵੀ ਕਿਹੜੀ ਪੋਸਟ ਲਈ ਕੀ ਕੀਤਾ ਹੋਣਾ ਚਾਹੀਦਾ, ਉਸ ਦੇ ਉੱਪਰ ਆਪਾਂ ਨਿਗਾਹ ਮਾਰ ਲੈਂਦੇ ਹਾਂ। ਤੁਸੀਂ ਇਹਨਾਂ ਚੀਜ਼ਾਂ ਦੇ ਬਈ ਸਕਰੀਨਸ਼ਾਟ ਲੈ ਕੇ ਰੱਖ ਲਿਓ ਤਾਂ ਜੋ ਤੁਹਾਡੇ ਅੱਗੇ ਵੀ ਇਹ ਕੰਮ ਆ ਸਕਣ, ਹਨਾ। ਹੋਸਟਲ ਸੁਪਰਡੈਂਟ ਕਮ PTI ਲਈ ਤੁਸੀਂ 10ਵੀਂ ਪਾਸ ਹੋਣੇ ਚਾਹੀਦੇ ਹੋ ਤੇ ਸਰੀਰਕ ਸਿੱਖਿਆ ਦੇ ਵਿੱਚ ਬਈ CPEd ਦਾ ਕੋਰਸ ਹੈ ਜਿਹੜਾ ਉਹ ਕੀਤਾ ਹੋਣਾ ਚਾਹੀਦਾ ਤੇ ਘੱਟੋ ਘੱਟ 2 ਸਾਲ ਦਾ ਤੁਹਾਡੇ ਕੋਲ ਤਜਰਬਾ ਹੋਣਾ ਚਾਹੀਦਾ ਇਸ ਪੋਸਟ ਲਈ, ਠੀਕ ਹੈ ਬਈ। ਤੇ ਸਟੋਰ ਕੀਪਰ ਲਈ ਬਈ ਤੁਸੀਂ 10ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਤੇ ਕਿਸੇ ਵੀ ਇੰਜੀਨੀਅਰ ਟ੍ਰੇਡ ਵਿੱਚ ITI ਪਾਸ ਹੋਣੇ ਚਾਹੀਦੇ ਤੁਸੀਂ, ਠੀਕ ਹੈ। ਤੇ 1 ਸਾਲ ਦਾ ਘੱਟੋ ਘੱਟ ਸਟੋਰ ਕੀਪਰ ਦਾ ਤੁਹਾਡਾ ਤਜਰਬਾ ਹੋਣਾ ਚਾਹੀਦਾ। librarian ਦੇ ਲਈ ਬਈ ਲਾਇਬ੍ਰੇਰੀ ਅਤੇ ਸੂਚਨਾ ਵਿਗਿਆਨ ਦੇ ਵਿੱਚ ਗ੍ਰੈਜੂਏਟ ਹੋਣਾ ਚਾਹੀਦਾ। ਚਾਹੇ ਤਾਂ ਤੁਸੀਂ ਬਈ librarian ਦਾ ਕੋਈ ਡਿਪਲੋਮਾ ਡਿਗਰੀ ਕੀਤਾ ਹੋਇਆ ਜਾਂ ਸੂਚਨਾ ਵਿਗਿਆਨ ਦੇ ਵਿੱਚ ਬਈ, ਹੈ ਨਾ, ਤੁਸੀਂ ਕੋਈ ਡਿਪਲੋਮਾ ਡਿਗਰੀ ਕੀਤਾ ਹੋਇਆ ਤੇ ਘੱਟੋ ਘੱਟ 1 ਸਾਲ ਦਾ ਬਈ librarian ਦਾ ਵੀ ਤੁਹਾਡਾ ਤਜਰਬਾ ਹੋਣਾ ਚਾਹੀਦਾ। ਆਟੋਕਲੇਵ ਆਪਰੇਟਰ, ਮਸ਼ੀਨ ਆਪਰੇਟਰ ਦੇ ਲਈ ਬਈ ਜਿਹੜਾ ਤੁਸੀਂ 10ਵੀਂ ਪਾਸ ਹੋਣੇ ਚਾਹੀਦੇ ਹੋ ਤੇ ਮਕੈਨੀਕਲ ਟ੍ਰੇਡ ਵਿੱਚ ITI ਪਾਸ ਹੋਣੇ ਚਾਹੀਦੇ ਹੋ। ਇਹਦੇ ਲਈ ਇਹਨਾਂ ਨੇ ਕੋਈ ਤਜਰਬਾ ਵਗੈਰਾ ਨਹੀਂ ਲਿਖਿਆ ਹੋਇਆ। Jr Technician ਸਿਵਲ ਦੇ ਲਈ ਬਈ ਤੁਸੀਂ ਸਿਵਲ ਡਰਾਫਟਮੈਨ ਟ੍ਰੇਡ ਵਿੱਚ ਮਤਲਬ ਜਿਹੜੀ ITI ਤੋਂ ਕਰਨ ਤੋਂ ਬਾਅਦ ਤੁਹਾਡੀ ਇੱਕ ਸਾਲ ਦੀ ਟ੍ਰੇਨਿੰਗ ਜਾਂ 2 ਸਾਲ ਦੀ ਟ੍ਰੇਨਿੰਗ ਲੱਗਦੀ ਹੁੰਦੀ ਹੈ, ਉਹ ਤੁਹਾਡੀ ਲੱਗੀ ਹੋਣੀ ਚਾਹੀਦੀ ਹੈ, ਜਾਂ ਤੁਸੀਂ ਸਿਵਲ ਇੰਜੀਨੀਅਰ ਦੇ ਵਿੱਚ ਬਈ ਡਿਪਲੋਮਾ ਕੀਤਾ ਹੋਣਾ ਚਾਹੀਦਾ 50% ਅੰਕਾਂ ਦੇ ਨਾਲ, ਠੀਕ ਹੈ ਜੀ। ਤੇ ਹਾਂ, APPRENTICESHIP ਕਹਿੰਦੇ ਨੇ ਬਈ ਉਹਨੂੰ ਆਪਾਂ, APPRENTICESHIP ਤੁਹਾਡੀ ਲੱਗੀ ਹੋਣੀ ਚਾਹੀਦੀ ਹੈਗੀ। ਇਸੇ ਤਰ੍ਹਾਂ ਹੀ ਬਈ ਇਲੈਕਟ੍ਰੀਕਲ ਤੇ ਵੀ ਇਹੀ ਟ੍ਰੇਡ ਹੈਗੀ। ਇਲੈਕਟ੍ਰੀਸ਼ੀਅਨ ਦੇ ਵਿੱਚ ਤੁਹਾਡੀ ਜਿਹੜੀ 1 ਸਾਲ ਦੀ ਘੱਟੋ ਘੱਟ APPRENTICESHIP ਲੱਗੀ ਹੋਣੀ ਚਾਹੀਦੀ ਹੈ, ਜਾਂ ਤੁਸੀਂ ਮਤਲਬ ਇਲੈਕਟ੍ਰੀਕਲ ਇੰਜੀਨੀਅਰ ਵਿੱਚ ਡਿਪਲੋਮਾ ਰੱਖਦੇ ਹੋ ਆਪਦੇ ਕੋਲ 50% ਅੰਕਾਂ ਦੇ ਨਾਲ, ਠੀਕ ਹੈ ਜੀ। ਸੋ ਇਹ ਸੀ ਬਈ ਇਹਨਾਂ ਪੋਸਟਾਂ ਦੀ ਜਾਣਕਾਰੀ। ਹੁਣ ਕਿੰਨੀਆਂ ਕਿੰਨੀਆਂ ਇਹ ਪੋਸਟਾਂ ਨੇ ਬਈ, ਉਹਦਾ ਵੀ ਬਈ ਤੁਸੀਂ ਇੱਕ ਸਕਰੀਨਸ਼ਾਟ ਲੈ ਕੇ ਰੱਖ ਲਓ। ਟੋਟਲ 159 ਪੋਸਟਾਂ ਨੇ ਜੀ। ਹੋਸਟਲ ਸੁਪਰਡੈਂਟ ਦੀਆਂ ਨੇ ਜਿਹੜੀਆਂ, ਉਹ 68 ਪੋਸਟਾਂ ਨੇ, ਲਾਇਬ੍ਰੇਰੀਅਨ ਦੀਆਂ 3 ਪੋਸਟਾਂ ਨੇ ਜੀ, Jr Technician ਸਿਵਲ ਦੀਆਂ 21 ਪੋਸਟਾਂ ਨੇ ਤੇ ਆਟੋਕਲੇਵ ਆਪਰੇਟਰ ਤੇ ਮਸ਼ੀਨ ਆਪਰੇਟਰ ਦੀਆਂ 2 ਪੋਸਟਾਂ ਨੇ, ਸਟੋਰ ਕੀਪਰ ਦੀਆਂ ਬਈ 62 ਪੋਸਟਾਂ ਨੇ, Jr Technician ਇਲੈਕਟ੍ਰੀਕਲ ਦੀਆਂ ਬਈ 3 ਪੋਸਟਾਂ ਨੇ, ਠੀਕ ਹੈ ਨਾ। ਜਿਹੜੀ ਬਈ ਇਹਦੀ ਯੋਗਤਾ ਹੈ, ਇਸ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਓ। ਇਸ ਯੋਗਤਾ ਤੋਂ ਬਿਨਾਂ ਬਈ ਇਹ ਪੋਸਟ ਹੈ ਜਿਹੜੀ ਉਹ ਕਿਸੇ ਕੰਮ ਦੀ ਨਹੀਂ ਹੈਗੀ ਤੇ ਇਸ ਯੋਗਤਾ ਦੇ ਆਧਾਰ ਦੇ ਉੱਤੇ ਹੀ ਤੁਸੀਂ ਆਪਣੀ ਜਿਹੜੀ ਇਹ ਪੋਸਟ ਹੈ ਇਸ ਨੂੰ ਭਰ ਸਕਦੇ ਹੋ। ਤੇ ਜੇਕਰ ਤੁਸੀਂ ਮਤਲਬ ਇਹ ਯੋਗਤਾ ਨਹੀਂ ਰੱਖਦੇ ਤੇ ਪੇਪਰ ਤੁਸੀਂ ਪਾਸ ਕਰ ਲੈਂਦੇ ਹੋ, ਫੇਰ ਬਾਈ ਤੁਹਾਡਾ ਇਹ ਪੇਪਰ ਪਾਸ ਕਰਿਆ ਕਿਸੇ ਕੰਮ ਦਾ ਨਹੀਂ ਹੈਗਾ, ਹਨਾ। ਤੇ ਹੁਣ ਬਾਈ ਇਸ ਪੋਸਟ ਦੇ ਲਈ ਕੀ ਕੀ ਡਾਕੂਮੈਂਟ ਵਗੈਰਾ ਲੱਗਣੇ ਨੇ, ਉਹਦੀ ਜਾਣਕਾਰੀ ਆਪਾਂ ਤੁਹਾਨੂੰ ਦੇ ਦਿੰਦੇ ਹਾਂ। ਜਿਵੇਂ ਬਈ ਆ ਤੁਸੀਂ ਆਪਣੀ ਯੋਗਤਾ ਦੇ ਅਨੁਸਾਰ ਤੁਹਾਡੇ ਕੋਲ ਇੱਕ ਤਾਂ ਆਪਣਾ ਫੋਟੋ ਹੋਣੀ ਚਾਹੀਦੀ ਹੈ, ਇੱਕ ਤੁਹਾਡੇ ਸਾਈਨ ਹੋਣੇ ਚਾਹੀਦੇ ਨੇ ਤੇ ਤੁਹਾਡਾ ਆਧਾਰ ਕਾਰਡ ਹੋਣਾ ਚਾਹੀਦਾ। ਤੁਸੀਂ ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ ਤਾਂ ਉਹ ਕੈਟਾਗਰੀ ਦਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ, ਜਿਵੇਂ ਬਈ SC, BC, ਹੈ ਨਾ, EWS ਜਾਂ ਆਪਣਾ ਹੈਂਡੀਕੈਪਟ ਹੋ ਤੁਸੀਂ ਤਾਂ ਹੈਂਡੀਕੈਪਟ ਦਾ ਸਰਟੀਫਿਕੇਟ, ਜਾਂ ਸਾਬਕਾ ਸੈਨਿਕ ਹੋ ਤਾਂ ਉਹ ਸਾਬਕਾ ਸੈਨਿਕ ਦਾ ਸਰਟੀਫਿਕੇਟ ਹੈ ਜਿਹੜਾ ਉਹ ਤੁਹਾਡੇ ਕੋਲ ਹੋਣਾ ਚਾਹੀਦਾ ਗਾ। ਤੇ ਇਸ ਤੋਂ ਇਲਾਵਾ ਬਈ ਆਪਣੀ ਜਿਹੜੀ ਵੀ ਕੁਆਲੀਫਿਕੇਸ਼ਨ ਲਿਖੀ ਹੋਈ ਹੈ, ਜਿਵੇਂ 10ਵੀਂ ਤਾਂ ਬਈ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਤੇ 10ਵੀਂ ਹੈ ਜਿਹੜੀ ਬਈ ਉਹਦੇ ਵਿੱਚ ਤੁਸੀਂ ਪੰਜਾਬੀ ਵਿਸ਼ੇ ਦੇ ਨਾਲ ਹੈ ਜਿਹੜੀ ਉਹ ਪਾਸ ਹੋਣੀ ਜ਼ਰੂਰੀ ਹੈਗੀ, ਠੀਕ ਹੈ ਨਾ। ਕਈ ਮੇਰੇ ਵੀਰਾਂ ਨੇ CBSE ਦੇ ਵਿੱਚੋਂ 10ਵੀਂ ਕੀਤੀ ਹੁੰਦੀ ਹੈ ਤੇ CBSE board ਹੈ ਬਈ ਜਿਹੜਾ, ਹਨਾ, ਉਹਦੇ ਵਿੱਚ 10ਵੀਂ ਵਿਸ਼ਾ ਹੈਗਾ, 10ਵੀਂ ਦੇ ਵਿੱਚ ਵਿਸ਼ਾ ਜਿਹੜਾ ਉਹ ਪੰਜਾਬੀ ਦਾ ਉਹ ਲਾਜ਼ਮੀ ਨਹੀਂ ਹੁੰਦਾ। ਕਈ ਮੇਰੇ ਵੀਰ ਪੰਜਾਬੀ ਛੱਡ ਦਿੰਦੇ ਨੇ ਜਾਂ ਕਈ ਸਕੂਲ ਪੰਜਾਬੀ ਕਰਾਉਂਦੇ ਨਹੀਂ ਹੈਗੇ, ਹਨਾ। ਇਹੋ ਜਿਹੇ ਸਕੂਲ ਤੋਂ ਕਈ ਵਾਰੀ ਆਪਾਂ ਪੜ੍ਹੇ ਹੁੰਦੇ ਹਾਂ ਕਿਸੇ ਤੋਂ ਬਈ, ਪਰ ਉਹਦੇ ਲਈ ਤੁਹਾਡੇ ਕੋਲ ਐਕਸਟਰਾ ਪੰਜਾਬੀ ਦਾ ਪੇਪਰ ਵਗੈਰਾ ਜਿਹੜਾ ਉਹ ਦਿੱਤਾ ਹੋਣਾ ਜ਼ਰੂਰੀ ਹੈਗਾ, ਕਿਉਂਕਿ ਉਹ ਤੋਂ ਬਿਨਾਂ ਬਈ ਜਿਹੜੀ ਤੁਹਾਡੀ ਇਹ 10ਵੀਂ ਹੈ, ਮਤਲਬ 10ਵੀਂ ਪੱਧਰ ਹੈ ਜਿਹੜਾ ਉਹ ਪੰਜਾਬੀ ਪਾਸ ਨਹੀਂ ਮੰਨਿਆ ਜਾਊਗਾ, ਹਨਾ। ਉਹ ਤੁਹਾਡੇ ਕੋਲ ਪੇਪਰ ਪਾਸ ਹੋਣ ਦਾ ਸਬੂਤ ਐਕਸਟਰਾ ਹੋਣਾ ਚਾਹੀਦਾ ਤੇ ਪੰਜਾਬ ਬੋਰਡ ਤੋਂ ਤੁਸੀਂ ਉਹਦਾ ਪੇਪਰ ਹੈ ਜਿਹੜਾ ਉਹ ਦਿੱਤਾ ਹੋਣਾ ਜ਼ਰੂਰੀ ਹੈਗਾ ਬਈ, ਹਨਾ। ਤੇ ਸੋ ਬਈ ਬਸ ਇੰਨੀ ਕੁ ਹੀ ਜਾਣਕਾਰੀ ਸੀ ਅੱਜ ਦੀ ਇਸ ਵੀਡੀਓ ਵਿੱਚ। ਸੋ ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਦੇ ਨਾਲ ਤੇ ਚੈਨਲ ਹੈ ਬਾਈ ਜਿਹੜਾ ਉਹਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਤਾਂ ਜੋ ਤੁਹਾਨੂੰ ਅੱਗੇ ਆਉਣ ਵਾਲੀਆਂ ਪੋਸਟਾਂ ਦੀ ਸਾਰੀ ਪ੍ਰੋਪਰ ਜਾਣਕਾਰੀ ਆਪਾਂ ਇਸੇ ਤਰ੍ਹਾਂ ਵੀਡੀਓ ਰਾਹੀਂ ਦਿੰਦੇ ਰਹੀਏ ਬਈ, ਹਨਾ।